ਲਾਉਣਾ ਚਾਹੁੰਦਾ।
ਸਰ, ਉਹ ਕਹਿੰਦੇ ਨੇ ਕਿ ਸਮਾਰਟ ਸਿਟੀ ਦਾ ਪ੍ਰੋਜੈਕਟ ਮੈਂ ਲੈ ਕੇ ਆਇਆ ਸੀਗਾ, 650 ਕਰੋੜ ਵੀ ਮੈਂ ਲੈ ਕੇ ਆਇਆ ਸੀਗਾ, ਪਰ ਮੈਨੂੰ ਸਹੀ ਤਰੀਕੇ ਨਾਲ ਕੰਮ ਨਹੀਂ ਕਰਨ ਦਿੱਤਾ ਗਿਆ।
ਸੋ ਮੇਰਾ ਖਿਆਲ ਐਮਪੀ ਸਾਹਿਬ ਕੋਲੇ 10 ਸਾਲ ਦਾ ਸਮਾਂ ਸੀਗਾ, ਹੁਣ ਉਹ ਇਹ ਕਹਿ ਨਹੀਂ ਸਕਦੇ ਕਿ ਕੋਈ ਪ੍ਰੋਜੈਕਟ ਮੈਂ ਲੈ ਕੇ ਆਇਆ ਸੀਗਾ। ਉਹਨਾਂ ਨੂੰ ਚਾਹੀਦਾ ਸੀ ਕਿ ludhiana ਦੇ ਲੋਕਾਂ ਨਾਲ ਸਮੇਂ-ਸਮੇਂ ਸਿਰ ਬੈਠ ਕੇ ਉਹਨਾਂ ਨੂੰ ਦੱਸਦੇ ਕਿ ਮੈਂ ਆਹ ਚੀਜ਼ ਲੈ ਕੇ ਆਇਆ। ਮੈਨੂੰ ਤਾਂ ਲੱਗਦਾ ਉਹ ਸਾਰੇ ਦਾ ਸਾਰਾ ਜਿਹੜਾ ਕੰਮ ਹੈ ਉਹ punjab ਗਵਰਨਮੈਂਟ ਦਾ ਕੰਮ ਸੀਗਾ ਔਰ ਸਾਡੇ ਚੁਣੇ ਹੋਏ ਐਮਐਲਏ ਔਰ ਮਿਨਿਸਟਰਸ ਲੈ ਕੇ ਆਏ ਸੀਗੇ। ਐਮਪੀ ਸਾਹਿਬ ਨੇ ਤਾਂ ਪਹਿਲੀ ਵਾਰੀ ਅੱਜ ਵਿਜ਼ਨ ਡਾਕੂਮੈਂਟ ਆਪਦਾ ਰਿਲੀਜ਼ ਕੀਤਾ ਕੱਲ। ਉਹ ਵੀ ਮੇਰਾ ਖਿਆਲ ਅਸੀਂ ਕਾਫੀ ਦਿਨਾਂ ਦੇ ਕਹਿ ਰਹੇ ਸੀ ਕਿ ਅਸੀਂ ludhiana ਵਿਜ਼ਨ ਡਾਕੂਮੈਂਟ ਰਿਲੀਜ਼ ਕਰਾਂਗੇ, ਤਾਂ ਐਮਪੀ ਸਾਹਿਬ ਨੂੰ ਵੀ ਯਾਦ ਆ ਗਈ, ਕਿਉਂਕਿ ਮਗਰਲੀਆਂ ਦੋ ਚੋਣਾਂ ਵੇਲੇ ਤਾਂ ਐਮਪੀ ਸਾਹਿਬ ਨੇ ਕਿਸੇ ਪ੍ਰਕਾਰ ਦਾ ਵਿਜ਼ਨ ਡਾਕੂਮੈਂਟ ਰਿਲੀਜ਼ ਨਹੀਂ ਕਰਤਾ। This is the first time ਕਿ ਰਵਨੀਤ ਸਿੰਘ ਬਿੱਟੂ ਨੇ ਇਹ ਸੋਚਿਆ ਕਿ ਮੈਂ ਆਪਣਾ ludhiana ਵਿਜ਼ਨ ਡਾਕੂਮੈਂਟ ਦਿਆਂ, because ਮੈਂ ਪਹਿਲੇ ਦਿਨ ਤੋਂ ਕਹਿ ਰਿਹਾ ਸੀ ਕਿ ਅਸੀਂ ਵਿਜ਼ਨ ਡਾਕੂਮੈਂਟ ਦਿਆਂਗੇ।
ਸਰ, ਉਹ ਕਹਿ ਰਹੇ ਨੇ ਕਿ ਭਾਜਪਾ ਜਾਣ ਦਾ ਕਾਰਨ ਮੇਰਾ ਇੱਕੋ ਇੱਕ ਕਾਰਨ ਹੈ ਕਿ punjab ਦੀ ਜਿਹੜੀ ਤਰੱਕੀ ਰੁਕੀ ਹੋਈ ਸੀਗੀ ਜਾਂ ludhiana ਸ਼ਹਿਰ ਦੀ ਜਿਹੜੀ ਤਰੱਕੀ ਰੁਕੀ ਸੀ, ਕਿਉਂਕਿ ਸੈਂਟਰ ਦੇ ਵਿੱਚ ਭਾਜਪਾ ਸੀ, ਇਸ ਕਰਕੇ ਮੈਨੂੰ ਜਾਣਾ ਪਿਆ।
ਦੇਖੋ, ludhiana ਦੀ ਤਰੱਕੀ ਰੁਕੀ ਸੀ ਕਿ ਨਹੀਂ ਰੁਕੀ ਸੀ ਇਹ ਮੈਨੂੰ ਨਹੀਂ ਪਤਾ, ਲੇਕਿਨ ਬਿੱਟੂ ਦੀ ਤਰੱਕੀ ਨਿਰੰਤਰ ਹੋ ਰਹੀ ਸੀ। ਅਮਿਤ ਸ਼ਾਹ ਜੀ ਨਾਲ ਉਹ ਕਹਿੰਦੇ ਕਿ ਮੇਰੇ ਬਹੁਤ ਅੱਛੇ ਸੰਬੰਧ ਨੇ। ਅਗਰ ਦੇਸ਼ ਦੇ ਗ੍ਰਹਿ ਮੰਤਰੀ ਤੋਂ ਬਿਨਾਂ ਤਾਂ ਪੱਤਾ ਦੇਸ਼ 'ਚ ਨਹੀਂ ਹਿਲ ਰਿਹਾ। ਅਗਰ ਅਮਿਤ ਸ਼ਾਹ ਜੀ ਨਾਲ ਇੰਨੇ ਅੱਛੇ ਸੰਬੰਧ ਸੀਗੇ, 10 ਸਾਲ ਤੁਸੀਂ ਕੋਠੀਆਂ ਲੈਣ 'ਚ ਮਸ਼ਰੂਫ ਰਹੇ, ਤਿੰਨ ਤਿੰਨ ਘਰ ਲਏ ਅਮਿਤ ਸ਼ਾਹ ਜੀ ਤੋਂ, ਚੰਡੀਗੜ੍ਹ ਘਰ ਲਿਆ, ਕਿ ਇੱਕ ਇੱਥੇ ਵੀ ਘਰ ਰੱਖਿਆ ਔਰ ਇੱਕ ਦਿੱਲੀ ਘਰ ਲਿਆ ਸਿਕਿਉਰਿਟੀ ਲਈ। ਚੰਗਾ ਹੁੰਦਾ ਤੁਸੀਂ ਏਮਜ਼ ਲੈ ਕੇ ਆਉਂਦੇ, ਕੋਈ ਮੈਟਰੋ ਲੈ ਕੇ ਆਉਂਦੇ, ਕੋਈ ਪ੍ਰੋਜੈਕਟ ਲੈ ਕੇ ਆਉਂਦੇ, ਤਾਂ ਲੁਧਿਆਣੇ ਦੇ ਲੋਕਾਂ ਨੂੰ ਇਹ ਗੱਲ ਕਹਿ ਸਕਦੇ ਸੀ ਕਿ ਮੈਂ ਆਹ ਪ੍ਰੋਜੈਕਟ ਲੈ ਕੇ ਆਇਆ ਸੀ, ਇਸ ਕਰਕੇ ਹੁਣ ਮੈਂ ਪਾਰਟੀ ਛੱਡ ਕੇ ਜਾ ਰਿਹਾ ਔਰ ਮੈਨੂੰ ਪੂਰਨ ਉਮੀਦ ਹੈ ਕਿ ਮੈਂ ਆਉਣ ਵਾਲੇ ਸਮੇਂ ਦੇ ਵਿੱਚ ਵੀ ludhiana ਦੀ ਡਿਵੈਲਪਮੈਂਟ ਕਰਾਵਾਂਗਾ। ਲੇਕਿਨ ਇਹ ਕੁਝ ਨਹੀਂ ਹੋਇਆ ਰਿਸ਼ਤਿਆਂ ਦੇ ਬਾਵਜੂਦ ਵੀ। ਸੋ ਮੈਨੂੰ ਲੱਗਦਾ ਕਿ ਇਹ ਫੇਕ ਗੱਲਾਂ ਕਰਨ ਦਾ ਕੋਈ ਫਾਇਦਾ ਨਹੀਂ।
ਵੜਿੰਗ ਸਾਹਿਬ, ਅਗਰ ਪੀਐਮ ਦਾ ਦਾਅਵੇਦਾਰ, ਕਿਉਂਕਿ ਇੰਡੀਆ ਗੱਠਜੋੜ ਦੀ ਸਰਕਾਰ ਆ ਉੱਪਰ, ਪੀਐਮ ਦਾ ਦਾਅਵੇਦਾਰ ਕੌਣ ਹੋਏਗਾ ਤੁਹਾਡੀ ਸਰਕਾਰ?
ਹਾਂਜੀ।
ਪੀਐਮ।
ਸਭ ਪੀਐਮ ਦਾ ਦਾਅਵੇਦਾਰ ਰਾਜਾ ਵੜਿੰਗ ਨਹੀਂ ਨਾ ਦੱਸ ਸਕਦਾ। It's a India bloc. ਸਾਰੇ ਲੋਕ ਬੈਠ ਕੇ, all leaders, all parties, they will decide ਕਿ ਸਾਡਾ ਪੀਐਮ ਦਾ ਕੈਂਡੀਡੇਟ ਕੌਣ ਹੋਊਗਾ। It's not like a Narendra Modi, it's not like a BJP कि दो बंदे इस देश को चला रहे हैं, नरेंद्र मोदी होगा, उन्होंने कहा अब की बार मोदी सरकार। हमारी पार्टी में ऐसा नहीं है। congress की बात करते हैं हम लोग, तमाम लोगों को साथ लेकर चलते हैं, सारे लोगों का जो फैसला होगा वो पीएम बनेगा जी।
ਤੁਸੀਂ ਇਹ ਗੱਲ ਕਹੀ ਸੀ ਕਿ ਜਿੰਨਾ ਵੀ ਵਿਜ਼ਨ ਡਾਕੂਮੈਂਟ ਹੈ ਜਾਂ ਜੋ ਵੀ ਉਹ ਹੁੰਦਾ ਹੈ, ਪੋਲੀਟੀਕਲੀ ਕੋਈ ਵੀ ਵਾਅਦਾ ਹੁੰਦਾ ਹੈ, ਉਹਨੂੰ ਕਾਨੂੰਨੀ ਰਾਏ ਦੇਣੀ ਚਾਹੀਦੀ ਹੈ, ਕਾਨੂੰਨੀ ਅਸੈਪਟੈਂਸ ਹੋਣੀ ਚਾਹੀਦੀ ਹੈ ਉਹਦੀ। ਇਹਦੇ 'ਚ ਵੀ ਹੋਏ।
ਪਰ ਮੈਂ ਕਿਹਾ ਸੀ, ਮੇਰੇ ਖਿਆਲ ਸੁਪਰੀਮ ਕੋਰਟ ਨੇ ਇਹਨੂੰ ਰਿਜੈਕਟ ਕਰ ਦਿੱਤਾ। ਸੋ ਬਟ ਹਾਂ, ਮੈਨੂੰ ਲੱਗਦਾ ਤੁਹਾਡਾ ਇੱਕ ਫਰਜ਼ ਬਣਦਾ ਹੈ ਕਿ ਅਗਰ ਜਦੋਂ ਤੁਸੀਂ ਇਸ ਤਰ੍ਹਾਂ ਦਾ ਡਾਕੂਮੈਂਟ ਰਿਲੀਜ਼ ਕਰਦੇ ਹੋ ਜਾਂ ਕੋਈ ਵੀ ਕਮਿਟਮੈਂਟ ਕਰਦੇ ਹੋ, ਕਮ ਸੇ ਕਮ ਤੁਹਾਨੂੰ ਉਹਨਾਂ ਕਮਿਟਮੈਂਟਸ ਤੇ ਪੂਰਾ ਰਹਿਣਾ ਚਾਹੀਦਾ ਹੈ। ਸੋ 100% ਮੈਂ ਇਹ ਗੱਲ ਕਹੀ ਸੀ, ਬਟ ਫਿਰ ਕਾਨੂੰਨ ਨੇ ਆਪਣਾ ਕੰਮ ਦੇਖਣਾ। ਬਹੁਤ ਸਾਰੇ ਲੋਕ ਇਹ ਕੋਰਟ 'ਚ ਵੀ ਗਏ ਸੀ, ਬਟ ਕੋਰਟ ਨੇ ਕਿਹਾ ਕਿ ਨਹੀਂ, ਇਹ ਲੀਗਲ ਡਾਕੂਮੈਂਟ ਨਹੀਂ ਹੋ ਸਕਦਾ ਜੀ।
ਵੜਿੰਗ ਸਾਹਿਬ, ਤੁਸੀਂ ਅੱਜ ਵਿਜ਼ਨ ਡਾਕੂਮੈਂਟ ਸਾਂਝਾ ਕੀਤਾ, ਮੇਰੇ ਖਿਆਲ ਨਾਲ ਸਾਰੇ ludhiana ਸ਼ਹਿਰ ਵਾਸੀ welcome ਕਰਨਗੇ। ਵੀ ਆਲਸੋ ਐਪਰੀਸ਼ੀਏਟ। ਬਹੁਤ ਵਧੀਆ ਤੁਸੀਂ ਦੱਸਿਆ ਕਿ ਇਹ ਵਿਜ਼ਨ ਹੈ ludhiana ਵਾਸਤੇ, ਪਰ ਜਦੋਂ ਤੁਸੀਂ ਜਿੱਤ ਕੇ ਇਹਨਾਂ ਚੀਜ਼ਾਂ ਨੂੰ ਐਪਲੀਕੇਬਲ ਕਰਦੇ ਹੋ, ਕੀ ਲੱਗਦਾ ਚੈਲੰਜਸ ਨਹੀਂ ਹੋਣਗੇ? ਕਿਉਂਕਿ ਰਵਨੀਤ ਬਿੱਟੂ ਹਮੇਸ਼ਾ ਇੱਕ ਗੱਲ ਕਹਿੰਦੇ ਨੇ ਕਿ ਐਮਐਲਏ ਜਿਹੜੇ ਨੇ ਉਹ ਦੂਸਰੀ ਪਾਰਟੀ ਦੇ ਨੇ ਔਰ ਮੈਨੂੰ ਪ੍ਰੋਜੈਕਟ ਲਿਆਉਣ ਔਰ ਉਹਨਾਂ ਨੂੰ ਐਪਲੀਕੇਬਲ ਕਰਨ ਦੇ ਵਿੱਚ ਮੁਸ਼ਕਲਾਂ ਆਉਂਦੀ ਹੈ। ਉਸ ਬਾਰੇ ਵੀ ਦੱਸੋ ਥੋੜਾ ਜਿਹਾ ਕਿ ਕਿਸ ਤਰ੍ਹਾਂ ਉਹਨਾਂ ਨੂੰ ਮੈਨੇਜ ਕੀਤਾ ਜਾਵੇ।
ਬਿਲਕੁਲ, there are challenges 100%. If you don't have the government, ਥੋੜੇ ਚੈਲੰਜਸ ਹੁੰਦੇ ਆ, ਪਰ ਮੈਨੂੰ ਲੱਗਦਾ ਕਿ ਜੇ ਤੁਸੀਂ ਤਰੀਕੇ ਨਾਲ ਆਪਦਾ ਕੇਸ ਪੁੱਟ ਅਪ ਕਰਦੇ ਹੋ, ਮੇਰਾ ਖਿਆਲ ਅਗਰ ਲੁਧਿਆਣੇ ਦਾ ਕੇਸ, ਅਗਰ ਮੈਂ ਆਪੋਜੀਸ਼ਨ ਦਾ ਐਮਪੀ ਹੁੰਦਾ ਔਰ ਲੁਧਿਆਣੇ ਵਾਸਤੇ ਮੈਂ ਏਮਸ ਦੀ ਗੱਲ ਕਰਦਾ ਜਾਂ ਪੀਜੀਆਈ ਦੀ ਗੱਲ ਕਰਦਾ ਜਾਂ ਐਨਵਾਇਰਮੈਂਟ ਦੀ ਗੱਲ ਕਰਦਾ ਔਰ ਬੁੱਢੇ ਨਾਲੇ ਦੀ ਗੱਲ ਕਰਦਾ, ਤਾਂ ਮੈਨੂੰ ਲੱਗਦਾ ਕਿ ਉਹ ਸਾਰੇ ਪ੍ਰੋਜੈਕਟ ਮੈਂ ਪੂਰੇ ਕਰਾ ਲੈਣੇ ਸੀ, ਕਿਉਂਕਿ ਤੁਹਾਡੇ 'ਚ ਆਪਣੇ 'ਚ ਜਾਨ ਹੋਣੀ ਚਾਹੀਦੀ ਹੈ। ਤੁਸੀਂ ਸਾਹਮਣੇ ਵਾਲੇ ਨੂੰ ਕਨਵਿੰਸ ਕਰਾਉਣਾ ਹੈ ਕਿ why we need AIIMS hospital in ludhiana, ਸਾਨੂੰ ਬੁੱਢਾ ਨਾਲਾ ਦਾ ਇਹ ਕਿਉਂ ਜ਼ਰੂਰੀ ਹੈ, ਕਿਉਂਕਿ ਇਹ ਕੋਈ ਐਸੀ ਗੱਲ ਨਹੀਂ ਹੈ ਜਿਹੜੀ ਹੋ ਨਹੀਂ ਸਕਦੀ ਹੈ। ਸੋ ਮੈਨੂੰ ਮੁਸ਼ਕਿਲਾਂ ਆਉਂਦੀਆਂ, ਲੇਕਿਨ ਬੰਦੇ 'ਚ ਦਮ ਹੋਣਾ ਚਾਹੀਦਾ। ਜਿਹੜੇ ਆਦਰਨੀय ਬਿੱਟੂ ਜੀ ਵਰਗੇ ਹੁੰਦੇ ਆ, ਉਹ ਗੁਲਾਬ ਜਾਮਣਾ ਤੇ ਚਾਹ ਪੀ ਕੇ ਵਾਪਸ ਚਲੇ ਜਾਂਦੇ। ਉਹਨਾਂ ਨੂੰ ਐਮਪੀ ਮੰਤਰੀ ਚਾਹ ਪੀ ਕੇ ਗੁਲਾਬ ਜਾਮਣਾ ਖਵਾ ਕੇ ਵਾਪਸ ਮੋੜ ਦਿੰਦੇ। ਅਸੀਂ ਗੁਲਾਬ ਜਾਮਣਾ ਖਾਣ ਵਾਲੇ ਨਹੀਂ ਹੈ, ਅਸੀਂ ਲੜਨ ਵਾਲੇ ਔਰ ਲੜ ਕੇ ਆਪਣਾ ਹੱਕ ਲੈ ਸਕਦੇ।
ਵੜਿੰਗ ਸਾਹਿਬ, ਵੜਿੰਗ ਸਾਹਿਬ, ਤੁਹਾਡੀ ਪਾਰਟੀ ਦੇ ਕਨ੍ਹਈਆ ਕੁਮਾਰ ਉੱਤੇ ਹਮਲਾ ਹੋਇਆ, ਕਿਸ ਤਰ੍ਹਾਂ ਦੇਖਦੇ ਹੋ? ਅੱਜ ਤੁਸੀਂ punjab ਪ੍ਰਧਾਨ ਹੋ, ਤੁਹਾਨੂੰ ਲੱਗਦਾ ਹੈ?
ਸਾਡੀ ਪਾਰਟੀ ਦੇ ਨਹੀਂ, ਕਿਸੇ ਵੀ ਵਿਅਕਤੀ ਤੇ ਹਮਲਾ ਹੋਣਾ ਮੈਂ ਸਮਝਦਾ ਕਿ ਇਹ ਬਹੁਤ ਮਾੜੀ ਗੱਲ ਹੈ। ਦੇਸ਼ 'ਚ ਹਰ ਵਿਅਕਤੀ ਨੂੰ ਅਧਿਕਾਰ ਹੈ, either it's a Kanhaiya, either it's anybody else, ਕਿਸੇ ਵਿਅਕਤੀ ਤੇ ਵੀ ਹਮਲਾ ਹੋਣਾ ਜਾਇਜ਼ ਨਹੀਂ ਹੈ।
ਸਰ, ਸਵਾਤੀ ਮਾਲਵੀਆ ਨੇ ਪਰਚਾ ਦਰਜ ਕਰਾ ਦਿੱਤਾ ਹੈ ਦਿੱਲੀ ਦੇ ਵਿੱਚ, ਇਹਨੂੰ ਕਿਸ ਨਜ਼ਰੀਏ ਨੇ ਪੀਏ ਤੇ ਕਿਸ ਨਜ਼ਰੀਏ ਨਾਲ ਦੇਖਦੇ?
ਕਿਸ ਦੇ ਪੀਏ ਤੇ?
ਜਿਹੜਾ ਲੜਾਈ ਝਗੜਾ ਹੋਇਆ।
ਕੇਜਰੀਵਾਲ। ਠੀਕ ਹੈ, ਮੈਂ ਕਹਿੰਦਾ ਕਿ ਸਾਨੂੰ ਵੂਮਨਸ ਦੀ ਰਿਸਪੈਕਟ ਕਰਨੀ ਚਾਹੀਦੀ ਹੈ। ਮਾਈਟ ਬੀ ਸਵਾਤੀ ਕੋਈ ਗਲਤ ਸੀ ਜਾਂ ਸਹੀ ਸੀ, ਪਰ ਸਾਨੂੰ ਇੱਕ ਔਰਤ ਦਾ ਸਨਮਾਨ ਕਰਨਾ ਚਾਹੀਦਾ ਹੈ। ਸਮਾਜ ਦੇ ਵਿੱਚ ਔਰਤ ਵਾਸਤੇ ਬਹੁਤ ਵੱਡੀ ਜਗ੍ਹਾ ਹੈ। ਸੋ ਅਗਰ ਤੁਸੀਂ ਔਰਤ ਤੇ ਹੱਥ ਚੱਕੋਗੇ, ਬੇਸ਼ੱਕ ਔਰਤ ਗਲਤ ਹੋਵੇ, ਤਾਂ ਸਮਾਜ ਤੁਹਾਨੂੰ ਗਲਤ ਕਹੇਗਾ। ਮੈਨੂੰ ਲੱਗਦਾ ਕਿਸੇ ਵੀ ਨਾਰੀ ਤੇ ਅਤਿਆਚਾਰ ਨਹੀਂ ਹੋਣਾ ਚਾਹੀਦਾ।
ਹੰਸਰਾਜ ਹੰਸ ਨੇ ਬਿਆਨ ਦਿੱਤਾ ਹੈ ਜੀ ਕਿਸਾਨਾਂ ਨੂੰ ਲੈ ਕੇ।
ਵੜਿੰਗ ਸਾਹਿਬ, ਰਵਨੀਤ ਬਿੱਟੂ ਕਹਿੰਦੇ ਵੀ ਪ੍ਰਤਾਪ ਸਿੰਘ ਬਾਜਵਾ ਦਾਅਵਾ ਕਰਦੇ ਸੀ ਵੀ rajawarring ਨੂੰ ਜਿਤਾਵਾਂਗੇ, ਪਰ ਉਹ ਨਜ਼ਰ ਨਹੀਂ ਆ ਰਹੇ ਹੈਗੇ। ਪ੍ਰਤਾਪ ਸਿੰਘ ਬਾਜਵਾ ਫਸਾ ਕੇ ਚਲੇ ਗਏ rajawarring ਨੂੰ।
ਮੈਨੂੰ ਸਾਰੇ ਜ਼ਿੰਦਗੀ 'ਚ ਇਹੀ ਸੋਚਦੇ ਵੀ ਰਾਜੇ ਵੜਿੰਗ ਨੂੰ ਫਸਾਤਾ, ਪਰ ਰਾਜਾ ਵੜਿੰਗ ਐ ਨਿਕਲ ਕੇ ਆਉਂਦਾ, ਫਿਰ ਪਤਾ ਲੱਗਦਾ। ਹੁਣ ਇਹ 4 ਤਰੀਕ ਨੂੰ ਦੱਸੂਗਾ ਬਿੱਟੂ ਨੂੰ ਫਸਾਤਾ, ਕਿਹਨੂੰ ਫਸਾਇਆ, ਬਿੱਟੂ ਫਸ ਗਿਆ ਕਿ ਮੈਂ ਫਸ ਗਿਆ।
ਵੜਿੰਗ ਸਾਹਿਬ, ਲੁਧਿਆਣੇ ਦੇ ਆਪਣੇ ਘਰ ਦਾ ਐਡਰੈਸ ਦੇ ਦਿਓ ਜੀ।
ਮੇਰੇ ਘਰ ਦਾ ਐਡਰੈਸ ਪੱਖੋਵਾਲ ਰੋਡ ਤੇ ਹੈ ਜੀ, ਮੇਰੇ ਘਰ ਦਾ ਐਡਰੈਸ ਮੈਂ
ਸਾਨੂੰ ਦੱਸ ਦਿਓ ਕਿ ਪਤਾ ਲੱਗ ਜਾਵੇ। ਤੁਸੀਂ ਇਹ ਗੱਲ ਕਹੀ ਸੀ ਲਾਸਟ ਵਾਰੀ 13 ਮਈ ਕਹੀ ਸੀਗੀ ਵੀ ਮੈਂ ਤੁਹਾਨੂੰ ਜਨਤਕ ਕਰੂੰਗਾ ਆਪਣਾ ਐਗਰੀਮੈਂਟ ਪਲੱਸ ਘਰ ਦਾ ਐਡਰੈਸ, ਉਹ ਦੱਸ ਦਿਓ ਜੀ ਮਾੜਾ।
ਮੈਂ ਤੁਹਾਨੂੰ ਦੱਸਦਾ, ਪੱਖੋਵਾਲ ਰੋਡ ਤੇ punjab ਮਾਡਲ ਗਰਾਊਂਡ ਮੇਰਾ ਘਰ ਦਾ ਐਡਰੈਸ ਹੈਗਾ। ਮੈਂ ਉਹਦਾ ਹੁਣੇ ਹੀ ਤੁਹਾਨੂੰ ਅੱਜ ਤੋਂ 3-4 ਦਿਨ ਪਹਿਲਾਂ ਦਾ ਮੈਂ ਸੋਚਿਆ ਸੀ ਮੈਂ ਐਗਰੀਮੈਂਟ ਜਿਹੜਾ ਹੈਗਾ ਉਹ ਤੁਹਾਡੇ ਨਾਲ ਸ਼ੇਅਰ ਕਰ ਦਿਆਂ, ਫਿਰ ਮੈਂ ਸੋਚਿਆ ਕਿ ਲੋਕ ਆਖਣਗੇ, ਯਾਰ, unnecessarily we have not asked any agreement, Raja Warring ਨੇ ਕਿਉਂ ਸ਼ੇਅਰ ਕਰਤਾ? ਪੁਰਾਣੀ ਡੇਟ ਦਾ ਐਗਰੀਮੈਂਟ 500 ਰੁਪਏ ਦੇ ਸਟੈਂਪ ਪੇਪਰ ਤੇ ਮੈਂ ਅੱਜ ਹੀ ਹੁਣੇ ਤੁਹਾਨੂੰ ਉਹਦੀ ਕਾਪੀ ਇੱਥੇ ਡਿਲੀਵਰ ਕਰਾਵਾਂਗਾ ਔਰ ਤੁਹਾਨੂੰ ਹੁਣੇ 5 ਮਿੰਟਾਂ ਦੇ ਵਿੱਚ ਵਿੱਚ ਤੁਹਾਡੇ WhatsApp ਤੇ ਪਾ ਦਿਆਂਗਾ, ਕਿਉਂਕਿ ਰਾਜਾ ਵੜਿੰਗ ਜੋ ਕਹਿੰਦਾ ਉਹ ਪੱਕੀ ਗੱਲ ਕਰਦਾ। I am not Bittu ਕਿ 2016 ਤੋਂ ਲੈ ਕੇ ਹਜੇ ਤੱਕ ਘਰ ਦਾ ਐਡਰੈਸ ਨਹੀਂ ਲੋਕਾਂ ਨੂੰ ਦੇ ਸਕਿਆ। ਮੈਂ ਅੱਜ ਘਰ ਦਾ ਐਡਰੈਸ ਤੇ ਤੁਹਾਨੂੰ ਮੇਰਾ ਜਿਹੜਾ ਐਫੀਡੇਵਿਟ ਉਹਦੇ ਤੇ ਲੱਗਿਆ, ਦੋਵਾਂ ਦਾ ਐਗਰੀਮੈਂਟ ਹੋਇਆ, ਉਹ ਇੱਥੋਂ ਰਿਲੀਜ਼ ਕਰਾਂਗਾ।
ਵੜਿੰਗ ਸਾਹਿਬ,
ਉਹ ਕਹਿ ਰਹੇ ਨੇ ਕਿ ਆਮ ਆਦਮੀ ਪਾਰਟੀ ਔਰ congress ਨੇ ਹੀ ਉਹਨਾਂ ਨੂੰ ਪੇ ਕਰ
ਤੁਹਾਨੂੰ ਆਪਣਾ ਨੰਬਰ ਸ਼ੇਅਰ ਕਰਨ ਦੀ ਲੋੜ ਕਿਉਂ ਪੈਗੀ ਇਹ?
ਵਿਚ ਨੰਬਰ?
ਨਹੀਂ ਨਹੀਂ, ਬੋਰਡਾਂ ਤੇ ਤੁਸੀਂ ਬੋਰਡ ਲਗਾਏ ਆ ਕਿ ਮੈਂ ਨੰਬਰ ਫੋਨ ਚੱਕਾਂ।
100% ludhiana 40 lakh ਲੋਕ ਹੈ ਭਾਈ। ਐਨੀਬਾਡੀ ਵਾਂਟਸ ਮਾਈ ਨੰਬਰ ਤੇ ਉਹਦੇ ਕੋਲੇ ਮੇਰਾ ਨੰਬਰ ਹੋਣਾ ਚਾਹੀਦਾ।
ਤੁਹਾਨੂੰ ਜਸਟੀਫਿਕੇਸ਼ਨ ਦੇਣ ਦੀ ਕੀ ਲੋੜ ਪਈ?
ਵਿਚ ਜਸਟੀਫਿਕੇਸ਼ਨ?
ਤੁਸੀਂ ਬੋਰਡ ਹੋਰਡਿੰਗ ਲਗਾਤੇ ਕਿ ਮੈਂ ਫੋਨ ਵੀ ਚੱਕਾਂਗਾ ਤੇ
ਹਾਂ, ਮੈਂ ਲੋਕਾਂ ਨੂੰ ਇਹ, ਅੱਛਾ, ਉਹ ਵਾਲਾ ਜਸਟੀਫਿਕੇਸ਼ਨ। ਮੈਂ ਕਿਹਾ ਨੰਬਰ ਨਹੀਂ, ਮੈਂ ਉਹਦੇ ਚ ਇਹ ਗੱਲ ਕਹੀ ਹੈ ਕਿ ਲੋਕ, ਹਰ ਵਿਅਕਤੀ ਮੇਰੇ ਤੋਂ ਇੱਕ ਸਵਾਲ ਪੁੱਛਦਾ ਕਿ ਫੋਨ ਚੱਕੋਗੇ? ਮੈਂ ਕਿਹਾ, what is this happening ਬਈ, ਫੋਨ ਤਾਂ ਚੱਕਦੇ। ਕਹਿੰਦੇ ਜੀ ਐਮਪੀ ਜਿਹੜਾ ਹੁੰਦਾ ਹੈ, ਐਮਐਲਏ ਤਾਂ ਫੋਨ ਚੱਕਦੇ, ਜਿਹੜਾ ਐਮਪੀ ਹੈ ਲੁਧਿਆਣੇ ਦਾ ਉਹ ਕਦੇ ਫੋਨ ਨਹੀਂ ਚੱਕਦਾ। ਮੈਂ ਉਹ ਇੱਕ ਲਿਖ ਕੇ ਲਾਤਾ ਵੀ ਫੋਨ ਵੀ ਚੱਕਾਂਗੇ, ਦੋਸਤੀ ਵੀ ਨਿਭਾਵਾਂਗੇ। ਇਸ ਕਰਕੇ ਮੈਂ ਲੋਕਾਂ ਨੂੰ ਯਕੀਨ, ਕਿਉਂਕਿ ਲੋਕਾਂ ਦਾ ਯਕੀਨ ਟੁੱਟ ਗਿਆ ਕਿ ਜਿਹੜਾ ਮੈਂਬਰ ਆਫ ਪਾਰਲੀਮੈਂਟ ਆ ਉਹ ਫੋਨ ਨਹੀਂ ਚੱਕਦਾ।
ਰਾਜਾ ਜੀ, ਜਿਹੜੀ ਕਾਂਗਰਸ